ਤਕਰੀਬਨ 1 ਮਹੀਨਾ ਪਹਿਲਾਂ ਆਪਾਂ ਇਹਨਾਂ ਨੂੰ ਲੈ ਕੇ ਆਏ ਸੀ ਤੇ ਆਪਾਂ ਉਦੋਂ ਵੀ ਜਿਹੜਾ ਬਲੌਗ ਬਣਾ ਕੇ ਪਾਇਆ ਸੀ, ਤੇ ਅੱਜ ਵੀ ਆਪਾਂ ਇਹੀ ਕਹਾਂਗੇ ਕਿ ਜੇ ਕੋਈ ਇਹ ਕੰਮ ਸ਼ੁਰੂ ਕਰਨਾ ਚਾਹੁੰਦਾ ਹੈ ਤੇ ਹੁਣ ਇਹਨਾਂ ਦਿਨਾਂ ਵਿੱਚ ਸ਼ੁਰੂ ਕਰੋ, ਤੇ ਨਵੰਬਰ, ਦਸੰਬਰ, ਜਨਵਰੀ, ਫਰਵਰੀ ਵਿੱਚ ਤੁਸੀਂ ਕਾਫੀ ਜ਼ਿਆਦਾ ਇਹਨਾਂ ਤੋਂ ਕਮਾਈ ਕਰ ਸਕਦੇ ਆ। ਜ਼ਿਆਦਾ ਨਹੀਂ ਤੇ 20-25 ਰੱਖ ਲਿਓ। ਤੇ ਤੁਸੀਂ ਦੇਖ ਸਕਦੇ ਆ, ਆਪਾਂ ਮਹੀਨਾ ਪਹਿਲਾਂ ਇਹਨਾਂ ਨੂੰ ਲੈ ਕੇ ਆਏ ਸੀ ਤੇ ਹੁਣ ਲਗਭਗ ਇਹ ਜਿਹੜੇ 3 ਮਹੀਨਿਆਂ ਦੇ ਹੋ ਗਏ ਨੇ ਤੇ ਹੋਰ 2 ਮਹੀਨਿਆਂ ਦੇ ਵਿੱਚ ਇਹ ਤਿਆਰ ਹੋ ਜਾਣਗੇ। ਆਂਡੇ ਦੇਣ ਨੂੰ ਜਿਹੜੀ ਮੁਰਗੀਆਂ ਨੇ ਉਹ ਤਿਆਰ ਹੋ ਜਾਣਗੀਆਂ, ਤੇ ਉਹੀ ਨਵੰਬਰ, ਦਸੰਬਰ, ਜਨਵਰੀ, ਫਰਵਰੀ ਦੇ ਵਿੱਚ ਆਪਾਂ ਜਿਹੜੀ ਇਹਨਾਂ ਤੋਂ ਕਮਾਈ ਆ ਉਹ ਕਰ ਸਕਦੇ ਹਾਂ। ਤੇ ਇਹਨਾਂ ਨੂੰ ਆਪਾਂ ਜਿਹੜਾ ਜ਼ਿਆਦਾ ਖੁੱਲ੍ਹਾ ਛੱਡਿਆ, ਜਿਹਦੇ ਕਰਕੇ ਇਹਨਾਂ ਦੀ ਜਿਹੜੀ ਗਰੋਥ ਆ ਤੇ ਉਹ ਜਲਦੀ ਹੋਈ ਆ। ਤੇ ਆਪਾਂ ਜਿਨ੍ਹਾਂ ਤੋਂ ਲੈ ਕੇ ਆਏ ਸੀ ਉਹਨਾਂ ਨੂੰ ਵੀ ਦਿਖਾਏ ਤੇ ਉਹਨਾਂ ਨੇ ਵੀ ਕਿਹਾ ਵੀ ਇੰਨੀ ਜਲਦੀ ਜਿਹੜੇ ਇਹ ਇੰਨੇ ਵੱਡੇ ਨਹੀਂ ਹੁੰਦੇ, ਜਿਵੇਂ ਕਿ ਤੁਹਾਡੇ ਖੁੱਲ੍ਹੇ ਛੱਡਣ ਦੇ ਨਾਲ ਹੋਏ ਨੇ। ਸੋ ਕੋਈ ਕੰਮ ਇਹ ਸ਼ੁਰੂ ਕਰਨਾ ਚਾਹੁੰਦਾ ਹੈ ਤੇ ਇਹਨਾਂ ਦਿਨਾਂ ਵਿੱਚ ਕਰ ਸਕਦਾ ਹੈ।